ਸਾਡੀ ਗਾਰੰਟੀ ਹੈ, ਤੁਸੀਂ ਅੱਜ ਲੈ ਕੇ ਜਾਓਗੇ, ਤੁਹਾਡੇ ਪੜਪੋਤੇ ਯਾਦ ਰੱਖਣਗੇ ਵੀ ਸਾਡੇ ਬੁੜਿਆਂ ਨੇ ਆਹ ਚੀਜ਼ ਲੈ ਕੇ ਆਂਦੀ ਸੀਗੀ। ਦੋਸਤੋ, ਹਵੇਲੀ ਬਣਾ ਰਹੇ ਹੋ, ਨਵਾਂ ਘਰ ਬਣਾ ਰਹੇ ਹੋ, ਪੁਰਾਣਾ ਘਰ ਹੈਗਾ, ਰੈਨੋਵੇਟ ਕਰਨਾ ਹੈ, ਫਰਨੀਚਰ ਚੇਂਜ ਕਰਨਾ ਹੈ, ਲਿਵਿੰਗ ਏਰੀਆ ਦੇ ਵਿੱਚ ਫਰਨੀਚਰ ਲੈ ਕੇ ਆਣਾ ਹੈ, ਬਹੁਤ ਵਧੀਆ ਜਗ੍ਹਾ ਤੇ ਲੈ ਕੇ ਆਏ ਹਾਂ। ਬਾਈ ਹੋਰਾਂ ਦਾ ਆਰਡਰ ਚੈਸਟ ਡਰੋ ਦੇ ਨਾਲ ਆ ਜਿਹੜੀ ਚੰਡੀਗੜ੍ਹ ਚੇਅਰ ਹੈਗੀ ਆ, ਕੇਨ ਚ ਬਣੀ ਹੋਈ, ਜਿਹੜੀ ਬਾਈ ਹੋਰਾਂ ਨੇ ਰਤਨ ਇੰਡੋਨੇਸ਼ੀਆ ਤੋਂ ਇੰਪੋਰਟ ਕੀਤੀ ਹੈ, ਫਰੀਦਾਬਾਦ ਜਾਈ ਜਾਂਦਾ ਹੈ। ਤੇ ਬਾਈ ਹੋਰੇ ਕਹਿੰਦੇ ਵੀ ਸਾਡੀ ਗਾਰੰਟੀ ਹੈ, ਤੁਸੀਂ ਅੱਜ ਲੈ ਕੇ ਜਾਓਗੇ, ਤੁਹਾਡੇ ਪੜਪੋਤੇ ਯਾਦ ਰੱਖਣਗੇ ਵੀ ਸਾਡੇ ਬੁੜਿਆਂ ਨੇ ਆਹ ਚੀਜ਼ ਲੈ ਕੇ ਆਂਦੀ ਸੀਗੀ। ਪਿਓਰ ਟਾਹਲੀ ਦੇ ਵਿੱਚ ਬਣਿਆ ਹੋਇਆ ਹੈ। ਪੂਰਾ ਜਿਹੜਾ ਪੁਰਾਣਾ ਤਰੀਕਾ ਹੁੰਦਾ ਸੀ ਹੈਂਡੀਕ੍ਰਾਫਟ ਦਾ, ਉਹ ਯੂਜ਼ ਕਰਦੇ ਆ। ਬਾਈ ਹੋਰਾਂ ਨੇ ਚੈਨਲ ਦੇ ਵਿੱਚ ਕੋਈ ਵੀ ਲੋਹਾ ਨਹੀਂ ਵਰਤਿਆ ਜਿੱਥੋਂ ਵੀ ਇਹਨਾਂ ਕੋਈ ਖਰਾਬ ਹੋਣ ਦਾ ਡਰ ਹੋਵੇ। ਪਿਓਰ ਟਾਹਲੀ 'ਚ ਬਣਿਆ ਹੈ। ਬਾਈ ਹੋਰੇ ਕਹਿੰਦੇ ਵੀ ਫੋਨ ਕਰੋ, ਜੇ ਸਾਈਜ਼ ਚੇਂਜ ਕਰਵਾਉਣਾ ਹੈ, ਕਸਟਮਾਈਜ਼ ਕਰਵਾਉਣਾ ਹੈ, ਉਹ ਵੀ ਹੋ ਜਾਊਗਾ। ਆਰਡਰ ਤੇ ਆਈਟਮ ਤਿਆਰ ਹੋਊਗੀ। ਨੰਬਰ ਦਿੱਤਾ ਗਿਆ, ਸੰਪਰਕ ਕਰ ਲਿਓ। ਜੇ ਮੇਰੀ ਵੀਡੀਓ ਸ਼ੇਅਰ ਕਰਕੇ ਬਾਈ ਹੋਰਾਂ ਕੋਲ ਲੈ ਕੇ ਆਉਂਗੇ, ਐਡੀਸ਼ਨਲ ਦਸ ਪਰਸੈਂਟ ਡਿਸਕਾਊਂਟ ਮਿਲੂਗਾ ਗਾਰੰਟੀ ਦੇ ਨਾਲ।